ਮਾਲਕ ਆਪ ਤਾਂ ਬਾਹਰ ਰਹਿੰਦੇ ਆ, ਪਰ ਇਹਨਾਂ ਨੇ ਆਪਦੀ ਜਿਹੜੀ ਕੋਠੀ ਆ ਬਹੁਤ ਸ਼ੌਂਕ ਨਾਲ ਤਿਆਰ ਕਰਵਾਈ ਸੀਗੀ। ਤੇ ਰੇਟ ਜਦੋਂ ਤੁਸੀਂ ਸੁਣੋਗੇ ਤੁਸੀਂ ਯਕੀਨ ਨਹੀਂ ਕਰਨਾ, ਅਠਾਰਾਂ ਲੱਖ ਰੁਪਈਆ ਇਹਨਾਂ ਨੇ ਕਿਹਾ, ਜਮਾ ਨਵੀਂ ਬਣੀ ਹੋਈ ਆ ਤੇ ਕਈ ਮਜਬੂਰੀਆਂ ਕਰਕੇ ਕੋਠੀ ਜਿਹੜੀ ਆਪਦੀ ਇਹਨਾਂ ਨੇ ਵੇਚਣੀ ਹੈ ਜੀ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਜਿੰਨੇ ਵੀ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਰਹੇ ਹੋ ਜੀ, ਆਹ ਜੇ ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਆਪਣੇ ਵੱਟਸਅੱਪ ਨੰਬਰ ਤੇ ਐਡ ਫਰੀ ਦੇ ਵਿੱਚ ਲਗਵਾ ਸਕਦੇ ਹੋ। ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ, ਪੰਜ ਤੋਂ ਸੱਤ ਫੋਟੋਆਂ। ਆਪਣੇ ਚੈਨਲ ਦਾ ਵੱਟਸਅੱਪ ਨੰਬਰ ਉੱਪਰ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਭੇਜੋ ਆਪਣੇ ਕੋਲੇ। ਕੁਝ ਕੁ ਗੱਲਾਂ ਤਾਂ ਤੁਹਾਨੂੰ ਕੋਠੀ ਬਾਰੇ ਪਤਾ ਲੱਗ ਗਿਆ ਹੋਊਗਾ। ਰੇਟ ਅਠਾਰਾਂ ਲੱਖ ਰੁਪਈਆ ਕਿਹਾ ਜੀ ਇਹਨਾਂ ਨੇ ਤੇ ਅਠਾਰਾਂ ਲੱਖ ਰੁਪਈਆ ਫਿਕਸ ਹੀ ਆਖਿਆ, ਕਿਉਂਕਿ ਪੂਰਾ ਪੂਰਾ ਰੇਟ ਇਹਨਾਂ ਨੇ ਕਿਹਾ ਹੈਗਾ। ਬਾਕੀ ਕੋਠੀ ਦੇਖੋ ਜੀ, ਸਾਹਮਣੇ ਕੋਠੀ ਆ ਤੇ ਬਿਲਕੁਲ ਨਵੀਂ ਬਣੀ ਹੋਈ ਆ ਤੇ ਤਿਆਰ ਵੀ ਇਹਨਾਂ ਨੇ ਪੂਰੀ ਸ਼ੌਂਕ ਨਾਲ ਕਰਵਾਈ ਹੋਈ ਆ। ਜਿਹੜੇ ਮਾਲਕ ਆਪ ਨੇ ਉਹ ਆਪ ਬਾਹਰ ਰਹਿੰਦੇ ਆ ਜੀ ਤੇ ਉਹਨਾਂ ਨੇ ਆਪ ਦੇ ਵਾਸਤੇ ਬਣਵਾਈ ਸੀਗੀ ਤੇ ਕਿਸੇ ਮਜਬੂਰੀਆਂ ਕਰਕੇ ਜਿਹੜੀ ਕੋਠੀ ਆ ਹੁਣ ਸੇਲ ਕਰਨੀ ਹੈ ਜੀ ਇਹਨਾਂ ਨੇ। ਕੱਲਾ ਕੱਲਾ ਕੰਮ ਬਹੁਤ ਵਧੀਆ ਰੀਝਾਂ ਨਾਲ ਇਹਨਾਂ ਨੇ ਕਰਵਾਇਆ ਹੋਇਆ। ਕੋਠੀ ਸਾਰੀ ਨਕਸ਼ੇ ਤੇ ਤਿਆਰ ਹੈ, ਕੋਈ ਐਦਾਂ ਨਹੀਂ ਹੈਗੀ ਵੀ ਐਦਾਂ ਹੀ ਪਾਈ ਹੋਈ ਹੈ। ਸਾਰੀ ਕੋਠੀ ਨਕਸ਼ੇ ਤੇ ਤਿਆਰ ਹੈ ਤੇ ਬਹੁਤ ਵਧੀਆ ਨਕਸ਼ਾ ਇਹਨਾਂ ਨੇ ਬਣਵਾਇਆ ਗਾ। ਤੇ ਜਦੋਂ ਆਪਾਂ ਮੇਨ ਗੇਟ ਰਾਹੀਂ ਅੰਦਰ ਪਹੁੰਚਾਂਗੇ, ਪਹਿਲਾਂ ਆਪਾਂ ਨੂੰ ਬਾਹਰਲੀ ਸਾਈਡ ਬਾਥਰੂਮ ਤੇ ਫਲੱਸ਼ ਮਿਲੂ, ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ, ਤੇ ਕੰਮ ਵਧੀਆ ਟੂਟੀਆਂ ਟਾਟੀਆਂ ਦਾ ਸਾਰਾ ਹੋਇਆਗਾ। ਤੇ ਇੱਕ ਆਪਾਂ ਨੂੰ ਗੱਡੀ ਖੜਾਉਣ ਵਾਸਤੇ ਜਾਂ ਕੋਈ ਵੀ ਆਪਣੀ ਮਸ਼ੀਨਰੀ ਹੈ, ਗਾਰੇਜ ਮਿਲ ਜੂਗਾ, ਜਿਵੇਂ ਕਿ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ। ਤੇ ਸਾਰੀ ਕੋਠੀ ਹੈ ਜਿਹੜੀ ਟੋਟਲ ਇਹਨਾਂ ਨੇ ਰੰਗ ਕਰਵਾਈ ਹੋਈ ਹੈ। ਜਿੰਨਾ ਸ਼ੀਸ਼ਿਆਂ ਦਾ ਕੰਮ ਹੁੰਦਾ ਸਾਰਾ ਸ਼ੀਸ਼ਿਆਂ ਦਾ, ਜੋੜੀਆਂ ਦਾ, ਡਬਲ ਪੱਲੇ ਲੱਗੇ ਹੋਏ ਨੇ, ਜਿਵੇਂ ਕਿ ਤੁਸੀਂ ਸਾਰਾ ਕੁਝ ਦੇਖ ਰਹੇ ਹੋ। ਜਿਵੇਂ ਜਿਵੇਂ ਵੀਡੀਓ ਅੱਗੇ ਚੱਲੂਗੀ ਤੁਹਾਨੂੰ ਸਾਰਾ ਕੁਝ ਆਪਣੇ ਆਪ ਪਤਾ ਲੱਗਦਾ ਰਹੂਗਾ ਤੇ ਤੁਹਾਨੂੰ ਮੈਂ ਦੱਸਦਾ ਵੀ ਰਹੂੰਗਾ ਜੀ ਨਾਲ ਦੀ ਨਾਲ। ਤੇ ਬਸ ਤੁਸੀਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ, ਤੇ ਵੀਡੀਓ ਨੂੰ ਟਪਾ ਕੇ ਨਾ ਦੇਖਿਓ ਜੀ, ਕਿਉਂਕਿ ਟਪਾ ਕੇ ਦੇਖੋਗੇ ਕੋਈ ਜਾਣਕਾਰੀ ਅੱਗੇ ਪਿੱਛੇ ਹੋ ਜੂਗੀ, ਫਿਰ ਕੋਈ ਤੁੱਕ ਨਹੀਂ ਬਣਦਾ ਜੀ। ਬਾਕੀ ਉੱਪਰੋਂ ਛੱਤ ਦੀ ਗੱਲ ਕਰੀਏ ਤਾਂ ਪੀਓਪੀ ਇਹਨਾਂ ਨੇ ਕਰਵਾਈ ਹੋਈ ਹੈ ਤੇ ਛੱਤ ਵੀ ਰੰਗ ਹੋਈ ਆ। ਬਾਕੀ ਤੁਹਾਨੂੰ ਸਾਰਾ ਕੁਝ ਮੈਂ ਦਿਖਾਈ ਰਿਹਾ ਕੱਲਾ ਕੱਲਾ। ਆ ਇੱਕ ਬੈੱਡਰੂਮ ਆ ਗਿਆ ਤੇ ਬੈੱਡਰੂਮ ਦੇਖ ਲਓ, ਉੱਪਰੋਂ ਛੱਤ ਦੇਖ ਲਓ, ਲਾਈਟਿੰਗ ਦਾ ਸਾਰਾ ਕੰਮ ਹੋਇਆਗਾ ਤੇ ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ। ਆ ਤੁਸੀਂ ਇੱਕ ਕਮਰਾ ਦੇਖ ਲਓ ਤੇ ਕਮਰੇ ਬਹੁਤ ਵਧੀਆ ਆਪਾਂ ਨੂੰ ਖੁੱਲੇ ਡੁੱਲੇ ਮਿਲ ਜਾਣਗੇ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਜੀ ਤਾਂ ਜਗ੍ਹਾ ਜਿਹੜੀ ਆਪਾਂ ਨੂੰ ਮਿਲੂਗੀ ਉਹ ਹੈ ਜੀ ਸਾਢੇ ਨੌ ਮਰਲੇ। ਤੇ ਜਿਹੜੀ ਜਗ੍ਹਾ ਹਾਂ ਆਹ ਨੋਨ ਰਜਿਸਟਰੀ ਤੋਂ ਹੈ, ਰਜਿਸਟਰੀ ਨਹੀਂ ਹੈਗੀ ਜੀ, ਲਾਲ ਲਕੀਰ ਦੇ ਵਿੱਚ ਹੈ, ਪਿੰਡ ਦੇ ਵਿੱਚ ਕੋਠੀ ਬਣੀ ਹੋਈ ਹੈ ਲਾਲ ਲਕੀਰ 'ਚ। ਤੇ ਇਹਦੇ ਐਫੀਡੇਵਿਟ ਵਗੈਰਾ ਬਣ ਜਾਣਗੇ ਤੇ ਉਹ ਤੁਸੀਂ ਮਾਲਕ ਨਾਲ ਗੱਲ ਕਰ ਲਓ ਜੀ। ਤੇ ਲਾਲ ਲਕੀਰ ਦੇ ਵਿੱਚ ਕੋਠੀ ਬਣੀ ਹੋਈ ਹੈ, ਤੁਹਾਨੂੰ ਮੈਂ ਦੱਸ ਦਿੰਦਾ ਜੀ, ਨੋਨ ਰਜਿਸਟਰੀ ਹੈ, ਇਹਦੀ ਰਜਿਸਟਰੀ ਨਹੀਂ ਹੈਗੀ ਜਗ੍ਹਾ ਦੀ।
ਤੇ ਸਾਰਾ ਕੁਝ ਤੁਹਾਨੂੰ ਮੈਂ ਦੱਸ ਹੀ ਰਿਹਾ ਸੀ ਤੇ ਗੱਲਬਾਤ ਸਾਰੀ ਹੋ ਹੀ ਰਹੀ ਹੈ। ਤੇ ਕਿਚਨ ਵਗੈਰਾ ਤੁਸੀਂ ਦੇਖ ਲਿਆ ਹੋਊਗਾ, ਕਿਚਨ ਜਿਹੜਾ ਬਣਿਆ ਹੋਇਆ ਪੂਰਾ ਵਧੀਆ ਬਣਿਆ ਹੋਇਆ। ਤੇ ਆ ਗਿਆ ਜੀ ਇੱਕ ਪੂਜਾ ਰੂਮ, ਨਿੱਕਾ ਜਿਹਾ ਬਣਿਆ ਹੋਇਆ ਪੂਜਾ ਰੂਮ, ਬਹੁਤ ਵਧੀਆ ਜੀ। ਤੇ ਲੋਬੀ ਜਿਹੜੀ ਹੈਗੀ ਆ ਕੋਠੀ ਦੀ ਆਪਾਂ ਨੂੰ ਪੂਰੀ ਖੁੱਲੀ ਡੁੱਲੀ ਮਿਲ ਜੂਗੀ, ਕੋਈ ਐਦਾਂ ਨਹੀਂ ਹੈਗੀ ਲੋਬੀ ਛੋਟੀ ਜੀ ਹੈ। ਤੇ ਸਾਢੇ ਨੌ ਮਰਲੇ ਜਿਹੜੀ ਜਗ੍ਹਾ ਹੁੰਦੀ ਆ, ਬਹੁਤ ਜ਼ਿਆਦਾ ਜਗ੍ਹਾ ਹੋ ਜਾਂਦੀ ਆ, ਸਾਢੇ ਨੌ ਮਰਲੇ ਕੋਈ ਘੱਟ ਨਹੀਂ ਹੁੰਦੀ ਜੀ। ਅਠਾਰਾਂ ਲੱਖ ਰੁਪਈਆ ਇਹਨਾਂ ਨੇ ਰੇਟ ਕਿਹਾ ਗਾ। ਬਾਕੀ ਆਪਾਂ ਕਹਿੰਦੇ ਹੁੰਦੇ ਆ ਜੀ ਹਰ ਵੀਡੀਓ 'ਚ ਜਿੰਨਾ ਵੀ ਰੇਟ ਹੁੰਦਾ, ਜੋ ਡਿਮਾਂਡ ਹੁੰਦੀ ਹੈ, ਤਾਂ ਆਪਾਂ ਤੁਹਾਨੂੰ ਸਾਰਿਆਂ ਨੂੰ ਦੱਸ ਦਿੰਦੇ ਆ ਵੀ ਭਾਈ ਇਸ ਕੋਠੀ ਦੀ ਇੰਨੀ ਡਿਮਾਂਡ ਆ, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਪਰ ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਕੋਠੀ ਤੇ ਪੈਸਾ ਬਹੁਤ ਲੱਗਿਆ ਤੇ ਬਾਕੀ ਇਹਨਾਂ ਨੇ ਮਜਬੂਰੀ ਕਰਕੇ ਸੇਲ ਕਰਨੀ ਹੈ, ਕੋਈ ਹੋਰ ਕਾਰਨ ਨਹੀਂ ਹੈਗਾ ਜੀ। ਤੇ ਮਜਬੂਰੀ ਕਰਕੇ ਰੇਟ ਘੱਟ ਇਹਨਾਂ ਨੇ ਮੰਗਿਆ ਗਾ। ਤੇ ਉੱਪਰ ਵੀ ਬਹੁਤ ਵਧੀਆ ਬਣੀ ਹੋਈ ਹੈ, ਇੱਕ ਮੋਂਟੀ ਮਿਲ ਜੂਗੀ ਤੇ ਆਪਾਂ ਨੂੰ ਇੱਕ ਬਾਥਰੂਮ ਵੀ ਮਿਲ ਜੂਗਾ। ਬਾਕੀ ਪਾਈਪਾਂ ਪੂਈਪਾਂ ਤਾਂ ਸਾਰੀਆਂ ਪਾਈਆਂ ਹੋਈਆਂ, ਬਸ ਕੰਮ ਕਰਵਾਉਣ ਵਾਲਾ ਪਿਆ ਗਾ। ਤੇ ਕਿਸੇ ਨੇ ਜਾ ਕੇ ਦੇਖਣੀ ਹੈ, ਕੋਈ ਵੀ ਕੋਠੀ ਖਰੀਦਣ ਦਾ ਚਾਹਵਾਨ ਹੈਗਾ ਜੇਕਰ ਇਹ ਕੋਠੀ, ਤਾਂ ਤੁਸੀਂ ਜਾ ਕੇ ਦੇਖ ਵੀ ਸਕਦੇ ਹੋ। ਕੋਠੀ ਦੀ ਲੋਕੇਸ਼ਨ ਤੁਹਾਨੂੰ ਮੈਂ ਕਨਫਰਮ ਕਰਵਾ ਦਿੰਦਾ ਜੀ। ਇਹਨਾਂ ਦਾ ਜਿਹੜਾ ਪਿੰਡ ਹੈ, ਪਿੰਡ ਦਾ ਨਾਮ ਹੈ ਜੀ ਰੱਤੀਪੁਰ। ਰੱਤੀਪੁਰ ਪਿੰਡ ਹੈ, ਤਹਿਸੀਲ ਇਹਨਾਂ ਨੂੰ ਲੱਗਦੀ ਹੈ ਸਮਰਾਲਾ, ਜ਼ਿਲ੍ਹਾ ਪੈਂਦਾ ਲੁਧਿਆਣਾ। ਤੇ ਜਿਹੜੀ ਆ ਕੋਠੀ ਹੈ ਤੇ ਪਿੰਡ ਹੈ ਮਾਛੀਵਾੜਾ ਸਾਹਿਬ ਤੋਂ ਚਾਰ ਕਿਲੋਮੀਟਰ ਦੂਰੀ ਤੇ ਹੈ ਜੀ। ਮਾਛੀਵਾੜੇ ਤੋਂ ਚਾਰ ਕਿਲੋਮੀਟਰ ਦੂਰੀ ਤੇ ਇਹਨਾਂ ਦਾ ਪਿੰਡ ਆ ਰੱਤੀਪੁਰ, ਜਾ ਕੇ ਦੇਖ ਸਕਦੇ ਹੋ। ਤੇ ਨੇੜੇ ਬਿਲਕੁਲ ਇਹਨਾਂ ਦੇ ਗੁਰੂ ਘਰ ਪੈ ਜਾਂਦਾ ਤੇ ਗੁਰੂ ਗੋਬਿੰਦ ਸਿੰਘ ਮਾਰਗ ਇਹਨਾਂ ਨੂੰ ਲੱਗਦਾ ਗਾ। ਤੇ ਬਾਕੀ ਮਾਛੀਵਾੜਾ ਸਾਹਿਬ ਮੇਨ ਗੱਲ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਚਾਰ ਕੁ ਕਿਲੋਮੀਟਰ ਦੀ ਦੂਰੀ ਤੇ ਹੈ, ਜਾ ਕੇ ਕਿਸੇ ਨੇ ਦੇਖਣੀ ਹੈ ਕੋਠੀ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਰੇਟ ਅਠਾਰਾਂ ਲੱਖ ਰੁਪਈਆ ਬਹੁਤ ਸਹੀ ਰੇਟ ਹੈ ਜੀ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹੋ ਜਿਹੀ ਕੋਠੀ ਅਠਾਰਾਂ ਲੱਖ ਦੇ ਵਿੱਚ ਮਿਲ ਸਕਦੀ ਹੈ। ਕੋਠੀ ਬਹੁਤ ਵਧੀਆ ਤੇ ਬਹੁਤ ਰੀਝਾਂ ਨਾਲ ਬਣੀ ਹੋਈ ਹੈ, ਕਮੀ ਵੀ ਕੋਈ ਨਹੀਂ ਹੈਗੀ। ਤੇ ਕਿਸੇ ਨੇ ਜਾ ਕੇ ਦੇਖਣੀ ਹੈ, ਆਪਦੀਆਂ ਅੱਖਾਂ ਨਾਲ ਦੇਖਣੀ ਹੈ ਜਾ ਕੇ, ਤੁਸੀਂ ਦੇਖ ਸਕਦੇ ਹੋ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਤੇ ਬਾਹਰਲਾ ਹੀ ਨੰਬਰ ਉਹਨਾਂ ਨੇ ਕਿਹਾ, ਕਿਉਂਕਿ ਆਪ ਤਾਂ ਬਾਹਰ ਹੀ ਰਹਿੰਦੇ ਸੀ, ਬਾਹਰਲਾ ਨੰਬਰ ਹੀ ਦੇਣਾ ਸੀ ਉਹਨਾਂ ਨੇ। ਤੇ ਬਾਹਰਲਾ ਨੰਬਰ ਮੈਂ ਸਕਰੀਨ ਤੇ ਤੁਹਾਨੂੰ ਕਨਫਰਮ ਕਰਵਾਤਾ, ਜਾ ਕੇ ਦੇਖਣੀ ਹੈ ਜਾ ਕੇ ਦੇਖੋ। ਤੇ ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਕੋਈ ਵੀ ਗੱਲ ਕਰਨੀ ਹੈ, ਕੁਝ ਵੀ ਪੁੱਛ ਪੜਤਾਲ ਕਰਨੀ ਹੈ, ਪਹਿਲਾਂ ਲਾਜ਼ਮੀ ਕਰ ਲਿਓ। ਤੇ ਸਕਰੀਨ ਤੇ ਤੁਹਾਨੂੰ ਮਿਲ ਗਿਆ ਹੋਊਗਾ ਨੰਬਰ, ਦੋ ਤਿੰਨ ਵਾਰੀ ਮੈਂ ਦੇਤੇ ਸੀਗੇ, ਤੇ ਗੱਲ ਤੁਸੀਂ ਆਪੇ ਕਰ ਲਿਓ, ਕਿਉਂਕਿ ਸਿੱਧਾ ਨੰਬਰ ਤਾਂ ਲੱਗਣਾ ਨਹੀਂ। ਇੱਕ ਗੱਲ ਹੋਰ ਜੀ, ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਤੁਹਾਨੂੰ ਵੱਟਸਅੱਪ ਤੇ ਫੋਨ ਕਰਨਾ ਪਊਗਾ। ਤੁਸੀਂ ਪਹਿਲਾਂ ਨੰਬਰ ਨੂੰ ਸੇਵ ਕਰ ਲਿਓ, ਤੇ ਸੇਵ ਕਰਨ ਤੋਂ ਬਾਅਦ ਵੱਟਸਅੱਪ ਤੇ ਫੋਨ ਕਰ ਲਿਓ ਤੇ ਮਾਲਕ ਕਹਿੰਦੇ ਸੀਗੇ ਅਸੀਂ ਗੱਲ ਕਰ ਲਾਂਗੇ ਜੀ, ਕੋਈ ਵੀ ਗੱਲ ਕਰਨੀ ਹੈ ਕਰ ਲਿਓ ਤੁਸੀਂ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਹੀ ਲਿਆ, ਮੈਨੂੰ ਕੁਝ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ ਗੀ। ਉੱਪਰੋਂ ਛੱਤ ਦੇਖ ਲਓ, ਸਾਰੀ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਉੱਪਰ ਜਿਹੜੀ ਟੈਂਕੀ ਰੱਖੀ ਹੋਈ ਹੈ ਜੀ, ਚਾਰ ਦੀਵਾਰੀ ਕੱਢ ਕੇ ਲੈਂਟਰ ਪਾ ਕੇ ਵਧੀਆ ਸੇਫਟੀ ਨਾਲ ਟੈਂਕੀ ਰੱਖੀ ਹੋਈ ਹੈ ਤੇ ਸਮਰਸੀਬਲ ਮੋਟਰ ਲੱਗੀ ਹੋਈ ਆ, ਵਧੀਆ ਪਾਣੀ ਹੈ ਜੀ, ਵਧੀਆ ਪਾਣੀ ਦੀ ਸਪਲਾਈ ਹੈ। ਤੇ ਪੰਦਰਾਂ ਸੌ ਲੀਟਰ ਦੀ ਇਹਨਾਂ ਨੇ ਟੈਂਕੀ ਹੈ ਜਿਹੜੀ ਉੱਪਰ ਰਖਵਾਈ ਹੋਈ ਹੈ, ਪਾਣੀ ਵਾਸਤੇ ਵਧੀਆ ਟੈਂਕੀ ਹੈਗੀ। ਤੇ ਹਜ਼ਾਰ ਲੀਟਰ ਦੀ ਜਿਹੜੀ ਵੀ ਹੁੰਦੀ ਆ ਉਹ ਵੀ ਥੋੜ੍ਹੀ ਘੱਟ ਰਹਿ ਜਾਂਦੀ ਆ ਜੀ, ਬਾਕੀ ਪੰਦਰਾਂ ਸੌ ਲੀਟਰ ਬਹੁਤ ਹੋ ਜਾਂਦੀ ਆ। ਤੇ ਬਾਕੀ ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ ਤੇ ਸਾਰਾ ਕੁਛ ਲਗਭਗ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਰੱਤੇਪੁਰ ਪਿੰਡ ਹੈ ਜੀ, ਤਹਿਸੀਲ ਸਮਰਾਲਾ, ਬਾਕੀ ਬਾਕੀ ਮਾਛੀਵਾੜੇ ਸਾਹਿਬ ਦੇ ਲਾਗੇ ਹੀ ਹੈ, ਕਦੋਂ ਮਰਜ਼ੀ ਜਾ ਕੇ ਦੇਖ ਲਿਓ ਕੋਠੀ ਨੂੰ ਜੀ। ਤੇ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ, ਤੇ ਕੋਠੀ ਤੁਹਾਨੂੰ ਕਿਵੇਂ ਦੀ ਲੱਗੀ ਲਾਜ਼ਮੀ ਦੱਸਿਓ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਜਿਹਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਲਾਜ਼ਮੀ ਕਲਿੱਕ ਕਰ ਦਿਓ। ਬਾਕੀ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਜਿੰਨੇ ਤੁਸੀਂ ਦੇਖ ਰਹੇ ਹੋ ਤੇ ਪੂਰੀ ਵੀਡੀਓ ਤੁਸੀਂ ਦੇਖੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। ਤੁਹਾਡੇ ਸਦਕੇ ਸਾਰਾ ਕੁਛ ਤੁਸੀਂ ਵੀਡੀਓ ਨੂੰ ਦੇਖਦੇ ਹੋ ਤਾਂ ਹੀ ਆਪਾਂ ਹਰ ਰੋਜ਼ ਲੈ ਕੇ ਪਹੁੰਚਦੇ ਹਾਂ। ਬਾਕੀ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਕੋਠੀਆਂ ਪਹੁੰਚੀਆਂ ਪਈਆਂ, ਤੁਸੀਂ ਡਿਮਾਂਡ ਪਾਓ ਜੀ, ਨੀਚੇ ਕਮੈਂਟ ਦੇ ਵਿੱਚ ਲਿਖੋ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਕਿੰਨੇ ਰੇਟ ਦੇ ਵਿੱਚ ਕੋਠੀ ਚਾਹੀਦੀ ਆ, ਲੈ ਕੇ ਜਲਦੀ ਤੋਂ ਜਲਦੀ ਆਪਾਂ ਪਹੁੰਚ ਜਾਵਾਂਗੇ। ਬਾਕੀ ਵੱਧ ਤੋਂ ਵੱਧ ਲਾਈਕ ਕਰਿਓ ਵੀਡੀਓ ਨੂੰ ਤੇ ਤੁਹਾਡੇ ਕਮੈਂਟ ਸਾਰੇ ਮੈਂ ਪੜ੍ਹਦਾ ਹੁੰਦਾ, ਤੇ ਦੇਖਿਓ ਜੀ, ਕਰਿਓ ਲਾਈਕ, ਸ਼ੇਅਰ ਕਰਿਓ ਤੇ ਸਪੋਰਟ ਕਰਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ ਤਾਂ ਭੇਜੋ ਆਪਣੇ ਵੱਟਸਅੱਪ ਨੰਬਰ ਤੇ। ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ ਕੋਠੀ ਜਾਂ ਮਕਾਨ ਵੇਚਣ ਵਾਸਤੇ, ਉੱਪਰ ਨੰਬਰ ਆਪਣਾ ਚੱਲਦਾ ਰਹਿੰਦਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਬਾਕੀ ਜਲਦੀ ਮਿਲਦੇ ਹਾਂ ਜੀ ਤੇ ਸਤਿ ਸ੍ਰੀ ਅਕਾਲ ਜੀ।